ਹੁਣੇ-ਹੁਣੇ ਇੱਕ ਨੌਜਵਾਨ ਦੀ ਅ, ਲਾਸ਼ ਮਿਲੀ ਆ। ਇਸ ਜਗ੍ਹਾ ਦੇ ਉੱਪਰ ਜਿਹੜੀ ਲਾਸ਼ ਆ ਉਹ ਪਈ ਆ, ਪਰ ਤੁਹਾਨੂੰ ਦੱਸ ਦਈਏ ਕਿ ਇਹ ਲਾਸ਼ ਪਾਣੀ ਦੇ ਵਿੱਚੋਂ ਅ, ਰੁੜ ਕੇ ਆਈ ਆ। ਨੌਜਵਾਨ ਆ, ਉਹਦੀ ਅ, ਉਮਰ ਵੀ ਕਰੀਬ ਕੋਈ ਤੀਹ ਅ, ਪੈਂਤੀ ਪੈਂਤੀ ਸਾਲ ਦੇ ਆਸ-ਪਾਸ ਲੱਗ ਰਹੀ ਆ ਔਰ ਇਸੇ ਪਾਣੀ ਦੇ ਵਿੱਚ ਰੁੜ ਕੇ ਆ ਕਲਾਲੀ ਦੇ ਕੋਲੇ ਫਸੀ ਆ। ਗੱਟੀ ਰਾਜੋ ਕੀ ਇਹ ਪਿੰਡ ਆ ਔਰ ਉਸ ਦੀ ਫੋਟੋ ਵੀ ਇੱਕ ਜਿਹੜੀ ਆ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਆ ਕਿ ਇਹ ਨੌਜਵਾਨ ਗੁੰਮ ਹੋਇਆ ਹੋਇਆ ਜਾਂ ਇਹ ਨੌਜਵਾਨ ਡੁੱਬ ਗਿਆ। ਪਰ ਤੁਹਾਨੂੰ ਦੱਸ ਦਈਏ ਅ, ਜਿਹੜੇ ਬੰਦਿਆਂ ਨੇ ਇਹ ਹੁਣੇ-ਹੁਣੇ ਇੱਥੋਂ ਕੱਢਿਆ ਉਹ ਸਾਡੇ ਕੋਲੇ ਖੜੇ ਨੇ। ਅ, ਕਿਹੋ ਜਿਹਾ ਹੁਲੀਆ ਸੀਗਾ ਉਸ ਮੁੰਡੇ ਦਾ?
ਹੁਲੀਆ ਉਹਦਾ ਕੱਦ ਹੈਗਾ ਪੰਜ ਫੁੱਟ ਸੱਤ ਅੱਠ ਇੰਚ ਦੇ ਕਰੀਬ ਹੈਗਾ ਸੀਗਾ ਤੇ ਨੌਜਵਾਨ ਪੂਰਾ ਮੁੰਡਾ ਸੀਗਾ ਤੇ ਥੋੜੀ ਦਾੜੀ ਆਈ ਸੀ ਕਿ ਤੇ ਪੂਰਾ ਨੌਜਵਾਨ ਮੁੰਡਾ ਸੀਗਾ ਜੀ।
ਹੂੰ ਅੱਛਾ, ਫੇਸ ਵਗੈਰਾ ਤਾਂ ਨਹੀਂ ਪਛਾਣ ਆਉਂਦਾ?
ਫੇ ਨਹੀਂ, ਫੇਸ ਨਹੀਂ ਦਿਖ ਰਿਹਾ ਜੀ।
ਕਿਵੇਂ ਫਿਰ ਇਹ ਤੁਸੀਂ ਕਿਵੇਂ ਜਿਵੇਂ ਕਹਿ ਰਹੇ ਸੀ ਵੀ ਇਹਦਾ ਅ, ਇਹਦੇ ਤੇ ਮਤਲਬ ਫੋਟੋ ਕੋਈ ਹੈਗੀ ਤੁਹਾਡੇ ਕੋਲ, ਉਹ ਕਿਵੇਂ ਪਤਾ ਲੱਗਿਆ, ਉਹ ਕਿੱਥੋਂ ਆਈ?
ਉਹ ਫੋਟੋ ਬਈ ਅੱਗੇ ਤੋਂ ਅੱਗੇ ਗਰੁੱਪਾਂ 'ਚ ਆਈ ਹੋਈ ਸੀ WhatsApp ਤੇ, ਤੇ ਉਹ ਅਚਾਨਕ ਵੇਖੀ ਤੇ ਉਹਦਾ ਇੱਕ ਬ੍ਰੈਸਲੇਟ ਹੈਗਾ ਸੀਗਾ ਚਾਂਦੀ ਦਾ ਪਾਇਆ ਸੀਗਾ ਬਾਂਹ 'ਚ, ਤੇ ਉਹਦੇ ਨਾਲ ਮਾੜਾ ਜਿਹਾ ਮੈਚਿੰਗ ਕੀਤੀ ਸੀਗੀ ਤੇ ਉਹ ਤਾਂ ਕਰਕੇ ਅੱਗੇ ਤਾਲਮੇਲ ਹੋਇਆ ਤੇ ਦੱਸਿਆ ਜੀ।
ਅੱਛਾ, ਉਹਦੇ ਤੋਂ ਹੋਇਆ, ਹੋਰ ਕੁਝ ਨਿਕਲਿਆ ਜੇਬ ਜੂਬ ਚੋਂ ਕੁਝ?
ਹਾਂਜੀ, ਜੇਬ 'ਚੋਂ ਬਈ ਇੱਕ ਸਿਰਫ ਸੌ ਰੁਪਈਆ ਸੀਗਾ, ਜੇਬਾਂ ਵੇਖੀਆਂ ਸਾਰੀਆਂ, ਹੋਰ ਕੁਛ ਨਹੀਂ ਸੀ।
ਇੰਡੀਅਨ ਕਰੰਸੀ ਸੀ?
ਇੰਡੀਅਨ ਕਰੰਸੀ ਸੀ ਜੀ।
ਅੱਛਾ ਅੱਛਾ, ਇਹ ਫਿਰ ਇਹ ਪਾਕਿਸਤਾਨ ਵਾਲੇ ਪਾਸੋਂ ਘੁੰਮ ਕੇ ਆਇਆ ਉਹ, ਕਿਉਂਕਿ ਦਰਿਆ ਇੱਥੋਂ ਪਾਕਿਸਤਾਨ ਚੋਂ ਆਉਂਦਾ।
ਹਾਂਜੀ ਹਾਂਜੀ ਹਾਂਜੀ, ਪਾਕਿਸਤਾਨ ਤੋਂ ਹੁੰਦੀ ਹੋਈ ਫਿਰ ਇੱਧਰ ਆਈ ਪੰਜਾਬ 'ਚ, ਫਿਰ ਪਾਕਿਸਤਾਨ ਵੜੀ, ਫਿਰ ਇੱਥੇ ਆਪਣੇ ਇੰਡੀਆ 'ਚ ਆਈ ਪੰਜਾਬ 'ਚ ਇੱਥੇ।
ਅੱਛਾ, ਕਈ ਵਾਰ ਪਾਕਿਸਤਾਨ 'ਚ ਵੀ ਲਾਸ਼ ਗਈ ਹੋਏਗੀ।
ਹਾਂਜੀ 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 ਹਾਂਜੀ, ਘੁੰਮ ਘੁੰਮ ਕੇ ਇੱਧਰ ਆਈ ਹੈ ਜੀ।
ਇਹ ਕਿੱਥੋਂ ਦਾ ਲੱਗਦਾ ਤੁਹਾਨੂੰ ਬੰਦਾ?
ਇਹ ਬਾਈ ਜੀ ਗੁਰਦਾਸਪੁਰ ਆਪਣੇ ਬਿਆਸ ਸਾਈਡ ਦਾ ਜੀ।
ਬਿਆਸ, ਅੰਮ੍ਰਿਤਸਰ ਸਾਈਡ ਦਾ।
ਹਾਂ ਹਾਂਜੀ, ਅੰਮ੍ਰਿਤਸਰ ਸਾਈਡ ਦਾ ਜੀ।
ਅੱਛਾ, ਤੁਸੀਂ ਮੌਕੇ ਤੇ ਕੱਢਿਆ?
ਹਾਂਜੀ,
ਹਾਂਜੀ ਹਾਂਜੀ।
ਅੱਛਾ, ਹਾਲਤ ਕਿਵੇਂ ਦੀ ਸੀ?
ਹਾਲਤ ਬੋਡੀ ਪੂਰੀ ਫੁੱਲੀ ਹੋਈ ਸੀ ਜੀ।
ਅੱਛਾ, ਲੱਗਦਾ ਸੀ ਵੀ ਤਿੰਨ ਚਾਰ ਦਿਨ ਹੋ ਗਏ ਆ।
ਹਾਂ, ਪਛਾਣੀ ਨਹੀਂ ਜਾਂਦੀ ਸੀ। ਹਾਂਜੀ,
ਜ਼ਿਆਦਾ ਹੀ ਹੋ ਗਿਆ,
ਅੱਛਾ, ਹੋਰ ਵੀ ਕੋਈ ਨਿਕਲਿਆ ਕੋਲੋਂ ਉਹਦੇ?
ਜ਼ਿਆਦਾ ਹੀ ਹੋ ਗਏ ਹੋਣਗੇ। ਨਹੀਂ ਜੀ, ਜੇਬ 'ਚੋਂ ਇਕੱਲਾ ਸੌ ਰੁਪਈਆ ਨਿਕਲਿਆ ਸੀ ਅਤੇ ਹੱਥ 'ਚ ਬਰੈਸਲੇਟ ਸੀ ਚਾਂਦੀ ਦਾ।
ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਮਤਲਬ ਲਾਸ਼ ਆ ਗਈ ਆ? ਤੁਸੀਂ ਖੜੇ ਸੀ ਕਿਵੇਂ?
ਇੱਥੇ ਲੋਕਾਂ ਨੇ ਰੌਲਾ ਪਾਇਆ ਸੀ ਅਤੇ ਫਿਰ ਆ ਕੇ ਅਸੀਂ ਕੱਢਿਆ ਜੀ ਉਹਨੂੰ।
ਅੱਛਾ, ਤੇ ਫਿਰ ਮੌਕੇ ਤੇ ਪੁਲਿਸ ਆ ਗਈ?
ਹਾਂਜੀ।
ਅੱਛਾ, ਹੁਣ ਲਾਸ਼?
ਲਾਸ਼ ਉੱਥੇ ਪਈ ਹੈ ਜੀ।
ਲਾਸ਼ ਉੱਥੇ
ਅੱਛਾ, ਇੱਥੇ ਹੀ ਆ ਹਜੇ।
ਹਾਂਜੀ।
ਪੁਲਿਸ ਲਿਜਾ ਰਹੀ।
ਆ, ਅੱਛਾ, ਲੈ ਕੇ ਜਾ ਰਹੇ ਨੇ ਉਧਰ ਅਗਲੇ ਪਾਸੇ।
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ, ਤਾਂ ਬਿਲਕੁਲ ਮੌਕੇ ਤੇ ਅ, ਜਿਹੜੀ ਪੁਲਿਸ ਆ ਉਹ ਵੀ ਇੱਥੇ ਪਹੁੰਚੀ ਆ। ਆ ਥੋੜੀ ਜਿਹੀ ਅਗਲੇ ਪਾਸੇ ਜਾ ਕੇ ਕਲਾਲੀ ਦੇ ਇਸ ਪਾਸੇ ਅ, ਜਿਹੜੀ ਲਾਸ਼ ਆ, ਔਰ ਫਿਲਹਾਲ ਦੀ ਘੜੀ ਇਹਨੂੰ ਇਹਦੀ ਜਿਹੜੀ ਪਹਿਚਾਣ ਆ ਉਹ ਲੋਕਾਂ ਦੇ ਮੁਤਾਬਕ ਹੋਈ ਆ, ਲੇਕਿਨ ਅਧਿਕਾਰਿਤ ਪਹਿਚਾਣ ਨਹੀਂ ਹੋਈ ਹਜੇ। ਅਧਿਕਾਰੀ ਉਸ ਦੀ ਪਹਿਚਾਣ ਕਰਨਗੇ, ਕਿਉਂਕਿ ਫੋਟੋ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਜਿਸ ਦੇ ਵਿੱਚ ਅ, ਇਹ ਕਿਹਾ ਜਾ ਰਿਹਾ ਕਿ ਮੁੰਡਾ ਡੁੱਬਿਆ ਹੈ ਜਾਂ ਇਹ ਮੁੰਡਾ ਗੁੰਮ ਹੋਇਆ ਹੈ। ਉਹ ਫੋਟੋ ਦੇ ਨਾਲ ਜਦੋਂ ਸਾਰੇ ਗਰੁੱਪਾਂ 'ਚ ਆਈ ਹੋਈ ਸੀ, ਜਦੋਂ ਇਹ ਲਾਸ਼ ਨੂੰ ਹੁਣੇ ਇਹਨਾਂ ਨੇ ਵੇਖਿਆ ਥੋੜੀ ਦੇਰ ਪਹਿਲਾਂ, ਤਾਂ ਇਹਨਾਂ ਨੇ ਉਸ ਫੋਟੋ ਦੇ ਨਾਲ ਮੈਚ ਕੀਤਾ, ਉਹਦਾ ਹੁਲੀਆ ਮੈਚ ਹੋਇਆ, ਉਸ ਦੇ ਬ੍ਰੈਸਲੇਟ ਪਾਇਆ ਸੀ ਉਹ ਮੈਚ ਹੋਇਆ, ਸੌ ਰੁਪਈਆ ਉਹਦੀ ਜੇਬ ਦੇ ਵਿੱਚੋਂ ਨਿਕਲਿਆ ਔਰ ਇਸ ਤਰੀਕੇ ਨਾਲ ਇਹਨਾਂ ਨੇ ਅੰਦਾਜ਼ਾ ਲਾਇਆ ਵੀ ਇਹ ਮੁੰਡਾ ਉਹੀ ਹੋ ਸਕਦਾ ਜਿਹੜਾ ਅੰਮ੍ਰਿਤਸਰ ਬਿਆਸ ਲਾਗੇ ਦਾ। ਪਰ ਫਿਲਹਾਲ ਦੀ ਘੜੀ ਪੁਲਿਸ ਹੁਣ ਇਨਵੈਸਟੀਗੇਸ਼ਨ ਕਰੇਗੀ, ਦੇਖੇਗੀ ਕਿ ਆਖਰਕਾਰ ਮੁੰਡਾ ਕਿੱਥੋਂ ਆਇਆ। ਪਰ ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਜਿਹੜਾ ਪਿੰਡ ਆ ਗੱਟੀ ਰਾਜੋ ਕੀ, ਇਹ ਆਖਰੀ ਪਿੰਡ ਆ ਸਰਹੱਦ ਤੇ ਨਾਲ ਤਾਰ ਆ ਔਰ ਪਾਕਿਸਤਾਨ ਇੱਥੋਂ ਅ, ਬਿਲਕੁਲ ਮੇਰੇ ਹਿਸਾਬ ਨਾਲ ਅੱਧਾ ਕਿਲੋਮੀਟਰ ਤੇ ਆ ਔਰ ਦਰਿਆ ਜਿਹੜਾ ਹੈਗਾ ਉਹ ਪਾਕਿਸਤਾਨ ਦੇ ਵਿੱਚ ਵੀ ਵੜਦਾ ਔਰ ਇੱਧਰ ਪੰਜਾਬ 'ਚ ਵੀ ਆਉਂਦਾ। ਦੋ ਤਿੰਨ ਵਾਰ ਇੱਥੋਂ ਦਰਿਆ ਦੱਸਦੇ ਆ ਮੁੰਡੇ ਵੀ ਪਾਕਿਸਤਾਨ ਦੇ ਵਿੱਚ ਵੜਦਾ ਔਰ ਇੱਥੋਂ ਅੰਦਾਜ਼ਾ ਇਹ ਵੀ ਲਾਇਆ ਜਾ ਰਿਹਾ ਵੀ ਜਿਹੜੀ ਲਾਸ਼ ਆ ਉਹ ਕਈ ਵਾਰ ਪਾਕਿਸਤਾਨ ਦੇ ਵਿੱਚ ਵੜੀ ਆ, ਫਿਰ ਇੱਧਰ ਪੰਜਾਬ 'ਚ ਆਈ ਆ, ਫਿਰ ਪਾਕਿਸਤਾਨ 'ਚ ਵੜੀ, ਫਿਰ ਪੰਜਾਬ 'ਚ ਆਈ ਆ ਔਰ ਇੱਥੋਂ ਤੱਕ ਲਾਸ਼ ਪਹੁੰਚੀ। ਔਰ ਇੱਥੋਂ ਹੁਣ ਲਾਸ਼ ਜਿਹੜੀ ਆ ਪੁਲਿਸ ਲੈ ਕੇ ਜਾਏਗੀ ਔਰ ਪੁਲਿਸ ਉਸ ਦੀ ਇਨਵੈਸਟੀਗੇਸ਼ਨ ਕਰੇਗੀ ਕਿ ਇਹਦਾ ਨਾਮ ਕੀ ਆ, ਉਸ ਦੀ ਪੂਰੀ ਜਾਣਕਾਰੀ ਜਿਹੜੀ ਆ ਉਹ ਸਾਹਮਣੇ ਆ ਜਾਏਗੀ। ਬਾਕੀ ਜਿਹੜੀ ਫੋਟੋ ਆ ਉਹ ਵੀ ਉੱਪਰ ਲੱਗੀ ਹੋਈ ਆ, ਵੀਡੀਓ ਦੇ ਵਿੱਚ ਅਸੀਂ ਲਾ ਦਿੰਨੇ ਆ। ਉਸ ਫੋਟੋ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿਸੇ ਦਾ ਮਿੱਤਰ ਦੋਸਤ ਹੋਵੇ। ਔਰ ਬਾਕੀ ਉਸ ਦੀ ਲਾਸ਼ ਦੀ ਫੋਟੋ ਜਿਹੜੀ ਆ ਉਹ ਵੀਡੀਓ ਦੇ ਵਿੱਚ ਤਾਂ ਨਹੀਂ ਦਿਖਾ ਸਕਦੇ ਕਿਉਂਕਿ ਬਲਰ ਕਰਕੇ ਦਿਖਾ ਸਕਦੇ ਆ, ਪਰ ਕਮੈਂਟਾਂ ਦੇ ਵਿੱਚ ਉਸ ਫੋਟੋ ਦਾ ਅਸੀਂ ਜ਼ਿਕਰ ਜ਼ਰੂਰ ਕਰ ਦਿਆਂਗੇ। ਜਿਹੜੀ ਲਾਸ਼ ਇੱਥੋਂ ਮਿਲੀ, ਲਾਸ਼ ਦਾ ਜ਼ਿਕਰ ਉਹ ਤੁਸੀਂ ਦੇਖ ਸਕਦੇ ਹੋ। ਉਹਦੇ ਤੋਂ ਅਗਰ ਕਿਸੇ ਨੂੰ ਕੋਈ ਪਹਿਚਾਣ ਆਉਂਦੀ ਆ ਤਾਂ ਕਿਸੇ ਦੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ, ਕਿਸੇ ਰਿਸ਼ਤੇਦਾਰਾਂ ਨੂੰ ਕੁਝ ਪਤਾ ਲੱਗਦਾ ਹੈ ਤਾਂ ਉੱਥੇ ਉਹਨਾਂ ਤੱਕ ਜਾਣਕਾਰੀ ਜ਼ਰੂਰ ਪਹੁੰਚਾਓ ਤਾਂ ਜੋ ਫਾਇਦਾ ਹੋ ਸਕੇ, ਪਰਿਵਾਰ ਨੂੰ ਪਤਾ ਲੱਗ ਸਕੇ ਕਿ ਉਹਨਾਂ ਦਾ ਪੁੱਤ ਜਿਹੜਾ ਉਹਦੀ ਲਾਸ਼ ਇਸ ਜਗ੍ਹਾ ਤੋਂ ਮਿਲੀ ਆ। ਫਿਲਹਾਲ ਦੀ ਘੜੀ ਇਹ ਤਸਵੀਰਾਂ ਫਿਰੋਜ਼ਪੁਰ ਦੇ ਗੱਟੀ ਰਾਜੋਕੀ ਤੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ। ਅਧਿਕਾਰਤ ਪੁਸ਼ਟੀ ਜਦੋਂ ਹੋਏਗੀ ਉਦੋਂ ਵੀ ਤੁਹਾਡੇ ਨਾਲ ਅਗਲੀ ਜਾਣਕਾਰੀ ਸਾਂਝੀ ਕਰਾਂਗੇ ਕਿ ਆਖਿਰਕਾਰ ਇਹ ਲਾਸ਼ ਕਿੱਥੋਂ ਦੀ ਸੀ, ਕਿਵੇਂ ਆਈ ਔਰ ਕਿਵੇਂ ਮੁੰਡੇ ਦੀ ਮੌਤ ਹੋਈ ਆ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ। ਹੁਣੇ ਹੁਣੇ ਇੱਕ ਨੌਜਵਾਨ ਦੀ ਲਾਸ਼ ਮਿਲੀ ਆ। ਇਸ ਜਗ੍ਹਾ ਦੇ ਉੱਪਰ ਜਿਹੜੀ ਲਾਸ਼ ਆ ਉਹ ਪਈ ਆ, ਪਰ ਤੁਹਾਨੂੰ ਦੱਸ ਦਈਏ ਕਿ ਇਹ ਲਾਸ਼ ਪਾਣੀ ਦੇ ਵਿੱਚੋਂ ਰੁੜ ਕੇ ਆਈ ਆ। ਨੌਜਵਾਨ ਆ, ਉਹਦੀ ਉਮਰ ਵੀ ਕਰੀਬ ਕੋਈ ਤੀਹ ਪੈਂਤੀ ਪੈਂਤੀ ਸਾਲ ਦੇ ਆਸ-ਪਾਸ ਲੱਗ ਰਹੀ ਆ ਔਰ ਇਸੇ ਪਾਣੀ ਦੇ ਵਿੱਚ ਰੁੜ ਕੇ ਆ ਕਲਾਲੀ ਦੇ ਕੋਲੇ ਫਸੀ ਆ। ਗੱਟੀ ਰਾਜੋਕੀ ਇਹ ਪਿੰਡ ਆ ਔਰ ਉਸ ਦੀ ਫੋਟੋ ਵੀ ਇੱਕ ਜਿਹੜੀ ਆ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਆ ਕਿ ਇਹ ਨੌਜਵਾਨ ਗੁੰਮ ਹੋਇਆ ਹੋਇਆ ਜਾਂ ਇਹ ਨੌਜਵਾਨ ਡੁੱਬ ਗਿਆ। ਪਰ ਤੁਹਾਨੂੰ ਦੱਸ ਦਈਏ ਜਿਹੜੇ ਬੰਦਿਆਂ ਨੇ ਇਹ ਹੁਣੇ-ਹੁਣੇ ਇੱਥੋਂ ਕੱਢਿਆ ਉਹ ਸਾਡੇ ਕੋਲੇ ਖੜੇ ਨੇ। ਕਿਹੋ ਜਿਹਾ ਹੁਲੀਆ ਸੀਗਾ ਉਸ ਮੁੰਡੇ ਦਾ?
ਹੁਲੀਆ ਉਹਦਾ ਕੱਦ ਹੈਗਾ ਪੰਜ ਫੁੱਟ ਸੱਤ ਅੱਠ ਇੰਚ ਦੇ ਕਰੀਬ ਹੈਗਾ ਸੀਗਾ ਤੇ ਨੌਜਵਾਨ ਪੂਰਾ ਮੁੰਡਾ ਸੀਗਾ ਤੇ ਥੋੜ੍ਹੀ ਦਾੜ੍ਹੀ ਆਈ ਸੀਗੀ ਤੇ ਪੂਰਾ ਨੌਜਵਾਨ ਮੁੰਡਾ ਸੀਗਾ ਜੀ।
ਹੂੰ ਅੱਛਾ, ਫੇਸ ਵਗੈਰਾ ਤਾਂ ਨਹੀਂ ਪਛਾਣ ਆਉਂਦਾ?
ਫੇ ਨਹੀਂ, ਫੇਸ ਨਹੀਂ ਦਿਖ ਰਿਹਾ ਜੀ।
ਕਿਵੇਂ ਫਿਰ ਇਹ ਤੁਸੀਂ ਕਿਵੇਂ ਜਿਵੇਂ ਕਹਿ ਰਹੇ ਸੀ ਵੀ ਇਹਦਾ ਇਹਦੇ ਤੇ ਮਤਲਬ ਫੋਟੋ ਕੋਈ ਹੈਗੀ ਤੁਹਾਡੇ ਕੋਲ, ਉਹ ਕਿਵੇਂ ਪਤਾ ਲੱਗਿਆ, ਉਹ ਕਿੱਥੋਂ ਆਈ?
ਉਹ ਫੋਟੋ ਬਈ ਅੱਗੇ ਤੋਂ ਅੱਗੇ ਗਰੁੱਪਾਂ 'ਚ ਆਈ ਹੋਈ ਸੀ WhatsApp 'ਤੇ, ਤੇ ਉਹ ਅਚਾਨਕ ਵੇਖੀ ਤੇ ਉਹਦਾ ਇੱਕ ਬ੍ਰੈਸਲੇਟ ਹੈਗਾ ਸੀਗਾ ਚਾਂਦੀ ਦਾ ਪਾਇਆ ਹੋਇਆ ਸੀਗਾ ਬਾਂਹ 'ਚ, ਤੇ ਉਹਦੇ ਨਾਲ ਮਾੜਾ ਜਿਹਾ ਮੈਚਿੰਗ ਕੀਤੀ ਸੀਗੀ ਤੇ ਉਹ ਤਾਂ ਕਰਕੇ ਅੱਗੇ ਤਾਲਮੇਲ ਹੋਇਆ ਤੇ ਦੱਸਿਆ ਜੀ।
ਅੱਛਾ, ਉਹਦੇ ਤੋਂ ਹੋਇਆ। ਹੋਰ ਕੁਝ ਨਿਕਲਿਆ ਜੇਬ ਜੂਬ ਚੋਂ ਕੁਝ?
ਹਾਂਜੀ, ਜੇਬ 'ਚੋਂ ਬਈ ਇੱਕ ਸਿਰਫ ਸੌ ਰੁਪਈਆ ਸੀਗਾ, ਜੇਬਾਂ ਵੇਖੀਆਂ ਸਾਰੀਆਂ, ਹੋਰ ਕੁਛ ਨਹੀਂ ਸੀ।
ਇੰਡੀਅਨ ਕਰੰਸੀ ਸੀ।
ਇੰਡੀਅਨ ਕਰੰਸੀ ਸੀ ਜੀ।
ਅੱਛਾ ਅੱਛਾ, ਇਹ ਫਿਰ ਇਹ ਪਾਕਿਸਤਾਨ ਵਾਲੇ ਪਾਸੋਂ ਘੁੰਮ ਕੇ ਆਇਆ ਕਿਉਂਕਿ ਦਰਿਆ ਇੱਥੋਂ ਪਾਕਿਸਤਾਨ ਚੋਂ ਆਉਂਦਾ।
ਹਾਂਜੀ ਹਾਂਜੀ ਹਾਂਜੀ, ਪਾਕਿਸਤਾਨ ਤੋਂ ਹੁੰਦੀ ਹੋਈ ਫਿਰ ਇੱਧਰ ਆਈ ਪੰਜਾਬ 'ਚ, ਫਿਰ ਪਾਕਿਸਤਾਨ ਵੜੀ, ਫਿਰ ਇੱਥੇ ਆਪਣੇ ਇੰਡੀਆ 'ਚ ਆਈ ਪੰਜਾਬ 'ਚ ਇੱਥੇ।
ਅੱਛਾ, ਕਈ ਵਾਰ ਪਾਕਿਸਤਾਨ 'ਚ ਵੀ ਲਾਸ਼ ਗਈ ਹੋਏਗੀ।
ਹਾਂਜੀ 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 ਹਾਂਜੀ, ਘੁੰਮ ਘੁੰਮ ਕੇ ਇੱਧਰ ਆਈ ਹੈ ਜੀ।
ਇਹ ਕਿੱਥੋਂ ਦਾ ਲੱਗਦਾ ਤੁਹਾਨੂੰ ਬੰਦਾ?
ਇਹ ਬਾਈ ਜੀ ਗੁਰਦਾਸਪੁਰ ਆਪਣੇ ਬਿਆਸ ਸਾਈਡ ਦਾ ਜੀ।
ਬਿਆਸ, ਅੰਮ੍ਰਿਤਸਰ ਸਾਈਡ ਦਾ।
ਹਾਂ ਹਾਂਜੀ, ਅੰਮ੍ਰਿਤਸਰ ਸਾਈਡ ਦਾ ਜੀ।
ਅੱਛਾ, ਤੁਸੀਂ ਮੌਕੇ ਤੇ ਕੱਢਿਆ?
ਹਾਂਜੀ,
ਹਾਂਜੀ ਹਾਂਜੀ।
ਅੱਛਾ, ਹਾਲਤ ਕਿਵੇਂ ਦੀ ਸੀ?
ਹਾਲਤ ਬੋਡੀ ਪੂਰੀ ਫੁੱਲੀ ਹੋਈ ਸੀ ਜੀ।
ਅੱਛਾ, ਲੱਗਦਾ ਸੀ ਵੀ ਤਿੰਨ ਚਾਰ ਦਿਨ ਹੋ ਗਏ ਆ।
ਹਾਂ, ਪਛਾਣੀ ਨਹੀਂ ਜਾਂਦੀ ਸੀ। ਹਾਂਜੀ,
ਜ਼ਿਆਦਾ ਹੀ ਹੋ ਗਏ,
ਅੱਛਾ, ਹੋਰ ਵੀ ਕੋਈ ਨਿਕਲਿਆ ਕੋਲੋਂ ਉਹਦੇ?
ਜ਼ਿਆਦਾ ਹੀ ਹੋ ਗਏ ਹੋਣਗੇ। ਨਹੀਂ ਜੀ, ਜੇਬ 'ਚੋਂ ਇਕੱਲਾ ਸੌ ਰੁਪਇਆ ਨਿਕਲਿਆ ਸੀ ਅਤੇ ਹੱਥ 'ਚ ਬਰੈਸਲੇਟ ਸੀ ਚਾਂਦੀ ਦਾ।
ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਮਤਲਬ ਲਾਸ਼ ਆ ਗਈ ਆ? ਤੁਸੀਂ ਖੜੇ ਸੀ ਕਿਵੇਂ?
ਇੱਥੇ ਲੋਕਾਂ ਨੇ ਰੌਲਾ ਪਾਇਆ ਸੀ ਅਤੇ ਫਿਰ ਆ ਕੇ ਅਸੀਂ ਕੱਢਿਆ ਜੀ ਉਹਨੂੰ।
ਅੱਛਾ, ਤੇ ਫਿਰ ਮੌਕੇ ਤੇ ਪੁਲਿਸ ਆ ਗਈ?
ਹਾਂਜੀ।
ਅੱਛਾ, ਹੁਣ ਲਾਸ਼?
ਲਾਸ਼ ਉੱਥੇ ਪਈ ਹੈ ਜੀ।
ਲਾਸ਼ ਉੱਥੇ
ਅੱਛਾ, ਇੱਥੇ ਹੀ ਆ ਹਜੇ।
ਹਾਂਜੀ।
ਪੁਲਿਸ ਲਿਜਾ ਰਹੀ।
ਹਾਂ, ਅੱਛਾ, ਲੈ ਕੇ ਜਾ ਰਹੇ ਨੇ ਉਧਰ ਅਗਲੇ ਪਾਸੇ।
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ, ਤਾਂ ਬਿਲਕੁਲ ਮੌਕੇ ਤੇ ਅ, ਜਿਹੜੀ ਪੁਲਿਸ ਆ ਉਹ ਵੀ ਇੱਥੇ ਪਹੁੰਚੀ ਆ। ਆ ਥੋੜੀ ਜਿਹੀ ਅਗਲੇ ਪਾਸੇ ਜਾ ਕੇ ਕਲਾਲੀ ਦੇ ਇਸ ਪਾਸੇ ਅ, ਜਿਹੜੀ ਲਾਸ਼ ਆ, ਔਰ ਫਿਲਹਾਲ ਦੀ ਘੜੀ ਇਹਨੂੰ ਇਹਦੀ ਜਿਹੜੀ ਪਹਿਚਾਣ ਆ ਉਹ ਲੋਕਾਂ ਦੇ ਮੁਤਾਬਕ ਹੋਈ ਆ, ਲੇਕਿਨ ਅਧਿਕਾਰਿਤ ਪਹਿਚਾਣ ਨਹੀਂ ਹੋਈ ਹਜੇ। ਅਧਿਕਾਰੀ ਉਸ ਦੀ ਪਹਿਚਾਣ ਕਰਨਗੇ, ਕਿਉਂਕਿ ਫੋਟੋ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਜਿਸ ਦੇ ਵਿੱਚ ਅ, ਇਹ ਕਿਹਾ ਜਾ ਰਿਹਾ ਕਿ ਮੁੰਡਾ ਡੁੱਬਿਆ ਹੈ ਜਾਂ ਇਹ ਮੁੰਡਾ ਗੁੰਮ ਹੋਇਆ ਹੈ। ਉਹ ਫੋਟੋ ਦੇ ਨਾਲ ਜਦੋਂ ਸਾਰੇ ਗਰੁੱਪਾਂ 'ਚ ਆਈ ਹੋਈ ਸੀ, ਜਦੋਂ ਇਹ ਲਾਸ਼ ਨੂੰ ਹੁਣੇ ਇਹਨਾਂ ਨੇ ਵੇਖਿਆ ਥੋੜੀ ਦੇਰ ਪਹਿਲਾਂ, ਤਾਂ ਇਹਨਾਂ ਨੇ ਉਸ ਫੋਟੋ ਦੇ ਨਾਲ ਮੈਚ ਕੀਤਾ, ਉਹਦਾ ਹੁਲੀਆ ਮੈਚ ਹੋਇਆ, ਉਸ ਦੇ ਬ੍ਰੈਸਲੇਟ ਪਾਇਆ ਸੀ ਉਹ ਮੈਚ ਹੋਇਆ, ਸੌ ਰੁਪਈਆ ਉਹਦੀ ਜੇਬ ਦੇ ਵਿੱਚੋਂ ਨਿਕਲਿਆ ਹੈ ਔਰ ਇਸ ਤਰੀਕੇ ਨਾਲ ਇਹਨਾਂ ਨੇ ਅੰਦਾਜ਼ਾ ਲਾਇਆ ਵੀ ਇਹ ਮੁੰਡਾ ਉਹੀ ਹੋ ਸਕਦਾ ਜਿਹੜਾ ਅੰਮ੍ਰਿਤਸਰ ਬਿਆਸ ਲਾਗੇ ਦਾ। ਪਰ ਫਿਲਹਾਲ ਦੀ ਘੜੀ ਪੁਲਿਸ ਹੁਣ ਇਨਵੈਸਟੀਗੇਸ਼ਨ ਕਰੇਗੀ, ਦੇਖੇਗੀ ਕਿ ਆਖਰਕਾਰ ਮੁੰਡਾ ਕਿੱਥੋਂ ਆਇਆ। ਪਰ ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਜਿਹੜਾ ਪਿੰਡ ਆ ਗੱਟੀ ਰਾਜੋਕੀ, ਇਹ ਆਖਰੀ ਪਿੰਡ ਆ ਸਰਹੱਦ ਤੇ ਨਾਲ ਤਾਰ ਆ, ਔਰ ਪਾਕਿਸਤਾਨ ਇੱਥੋਂ ਅ, ਬਿਲਕੁਲ ਅ, ਮੇਰੇ ਹਿਸਾਬ ਨਾਲ ਅੱਧਾ ਕਿਲੋਮੀਟਰ ਤੇ ਆ, ਔਰ ਦਰਿਆ ਜਿਹੜਾ ਹੈਗਾ ਉਹ ਪਾਕਿਸਤਾਨ ਦੇ ਵਿੱਚ ਵੀ ਵੜਦਾ ਔਰ ਇੱਧਰ ਪੰਜਾਬ 'ਚ ਵੀ ਆਉਂਦਾ। ਦੋ ਤਿੰਨ ਵਾਰ ਇੱਥੋਂ ਦਰਿਆ ਦੱਸਦੇ ਆ ਮੁੰਡੇ ਵੀ ਪਾਕਿਸਤਾਨ ਦੇ ਵਿੱਚ ਵੜਦਾ, ਔਰ ਇੱਥੋਂ ਅੰਦਾਜ਼ਾ ਇਹ ਵੀ ਲਾਇਆ ਜਾ ਰਿਹਾ ਵੀ ਜਿਹੜੀ ਲਾਸ਼ ਆ ਉਹ ਕਈ ਵਾਰ ਪਾਕਿਸਤਾਨ ਦੇ ਵਿੱਚ ਵੜੀ ਆ, ਫਿਰ ਇੱਧਰ ਪੰਜਾਬ 'ਚ ਆਈ ਆ, ਫਿਰ ਪਾਕਿਸਤਾਨ 'ਚ ਵੜੀ, ਫਿਰ ਪੰਜਾਬ 'ਚ ਆਈ ਆ, ਔਰ ਇੱਥੋਂ ਤੱਕ ਲਾਸ਼ ਪਹੁੰਚੀ। ਔਰ ਇੱਥੋਂ ਹੁਣ ਲਾਸ਼ ਜਿਹੜੀ ਆ ਪੁਲਿਸ ਲੈ ਕੇ ਜਾਏਗੀ ਔਰ ਪੁਲਿਸ ਉਸ ਦੀ ਇਨਵੈਸਟੀਗੇਸ਼ਨ ਕਰੇਗੀ ਕਿ ਇਹਦਾ ਨਾਮ ਕੀ ਆ, ਉਸ ਦੀ ਪੂਰੀ ਜਾਣਕਾਰੀ ਜਿਹੜੀ ਆ ਉਹ ਸਾਹਮਣੇ ਆ ਜਾਏਗੀ। ਬਾਕੀ ਅ, ਜਿਹੜੀ ਫੋਟੋ ਆ ਉਹ ਵੀ ਉੱਪਰ ਲੱਗੀ ਹੋਈ ਆ, ਵੀਡੀਓ ਦੇ ਵਿੱਚ ਅਸੀਂ ਲਾ ਦਿੰਨੇ ਆ। ਉਸ ਫੋਟੋ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿਸੇ ਦਾ ਮਿੱਤਰ ਦੋਸਤ ਹੋਵੇ। ਔਰ ਬਾਕੀ ਅ, ਉਸ ਦੀ ਲਾਸ਼ ਦੀ ਫੋਟੋ ਜਿਹੜੀ ਆ ਉਹ ਵੀਡੀਓ ਦੇ ਵਿੱਚ ਤਾਂ ਨਹੀਂ ਦਿਖਾ ਸਕਦੇ ਕਿਉਂਕਿ ਬਲਰ ਕਰਕੇ ਦਿਖਾ ਸਕਦੇ ਆ, ਪਰ ਕਮੈਂਟਾਂ ਦੇ ਵਿੱਚ ਉਸ ਫੋਟੋ ਦਾ ਅਸੀਂ ਜ਼ਿਕਰ ਜ਼ਰੂਰ ਕਰ ਦਿਆਂਗੇ। ਜਿਹੜੀ ਲਾਸ਼ ਇੱਥੋਂ ਮਿਲੀ, ਲਾਸ਼ ਦਾ ਜ਼ਿਕਰ ਉਹ ਤੁਸੀਂ ਦੇਖ ਸਕਦੇ ਹੋ। ਉਹਦੇ ਤੋਂ ਅਗਰ ਕਿਸੇ ਨੂੰ ਕੋਈ ਪਹਿਚਾਣ ਆਉਂਦੀ ਆ ਤਾਂ ਕਿਸੇ ਦੇ ਅ, ਉਸ ਦੇ ਪਰਿਵਾਰਕ ਮੈਂਬਰਾਂ ਨੂੰ, ਕਿਸੇ ਰਿਸ਼ਤੇਦਾਰਾਂ ਨੂੰ ਕੁਝ ਪਤਾ ਲੱਗਦਾ ਹੈ ਤਾਂ ਉੱਥੇ ਉਹਨਾਂ ਤੱਕ ਜਾਣਕਾਰੀ ਜ਼ਰੂਰ ਪਹੁੰਚਾਓ ਤਾਂ ਜੋ ਫਾਇਦਾ ਹੋ ਸਕੇ, ਪਰਿਵਾਰ ਨੂੰ ਪਤਾ ਲੱਗ ਸਕੇ ਕਿ ਉਹਨਾਂ ਦਾ ਅ, ਪੁੱਤ ਜਿਹੜਾ ਉਹਦੀ ਲਾਸ਼ ਇਸ ਜਗ੍ਹਾ ਤੋਂ ਮਿਲੀ ਆ। ਫਿਲਹਾਲ ਦੀ ਘੜੀ ਇਹ ਤਸਵੀਰਾਂ ਫਿਰੋਜ਼ਪੁਰ ਦੇ ਗੱਟੀ ਰਾਜੋਕੀ ਤੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ। ਅਧਿਕਾਰਤ ਪੁਸ਼ਟੀ ਜਦੋਂ ਹੋਏਗੀ ਉਦੋਂ ਵੀ ਤੁਹਾਡੇ ਨਾਲ ਅਗਲੀ ਜਾਣਕਾਰੀ ਸਾਂਝੀ ਕਰਾਂਗੇ ਕਿ ਆਖਿਰਕਾਰ ਇਹ ਲਾਸ਼ ਕਿੱਥੋਂ ਦੀ ਸੀ, ਕਿਵੇਂ ਆਈ ਔਰ ਕਿਵੇਂ ਮੁੰਡੇ ਦੀ ਮੌਤ ਹੋਈ ਆ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ।